ਦਾਸ ਉਹਨਾਂ ਮਨੁੱਖਾਂ ਤੋਂ, ਉਹਨਾਂ ਤੋਂ ਬਲਿਹਾਰ ਜਾਂਦਾ ਹੈ ਜਿਹੜੇ ਮਨੁੱਖ ਸਤ ਸੰਗਤ ਵਿੱਚ ਆਉਂਦੇ ਨੇ, ਜਿਹੜੇ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੁੜੇ ਨੇ ਤੇ ਹੋਰ ਵੀ ਸੰਗਤਾਂ ਨੂੰ ਜੋੜਦੇ ਨੇ। ਸੰਤ ਬਾਬਾ ਹਰਨਾਮ ਸਿੰਘ ਜੀ ਰਾਮ ਖੇੜੇ ਵਾਲੇ ਸੰਨ 1975 ਦੇ ਵਿੱਚ ਉਹਨਾਂ ਦੇ ਜੀਵਨ ਦੇ ਵਿੱਚ ਇੱਕ ਘਟਨਾ ਵਾਪਰੀ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਸਰਦਾਰ ਸਰਵਣ ਸਿੰਘ, ਜਿਹੜਾ ਕਿ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ ਕੰਮ ਕਰਿਆ ਕਰਦਾ ਸੀ, ਨੌਕਰੀ ਕਰਿਆ ਕਰਦਾ ਸੀ, ਉਹ ਇੱਕ ਦਿਨ ਹੁਸ਼ਿਆਰਪੁਰ ਤੋਂ ਵਾਪਸ ਆ ਰਿਹਾ ਸੀ। ਤੇ ਜਦੋਂ ਹੁਸ਼ਿਆਰਪੁਰ ਤੋਂ ਵਾਪਸ ਆ ਰਿਹਾ ਸੀ, ਉਸ ਦੀ ਪਤਨੀ ਨੇ ਕਿਹਾ ਕਿ ਸਰਦਾਰ ਜੀ, ਜਿੱਥੇ ਪਿਛਲੇ ਪਾਸੇ ਪਿੰਡ ਦੇ ਵਿੱਚ ਭੂਤਾਂ ਦਾ ਵਾਸਾ ਸੀ, ਜਿੱਥੇ ਪੁਰਾਣੀਆਂ ਥੇਹਾਂ ਬਣੀਆਂ ਹੋਈਆਂ ਸਨ, ਉੱਥੇ ਅੱਜ ਕੱਲ੍ਹ ਇੱਕ ਗੁਰਦੁਆਰਾ ਬਣਿਆ, ਉੱਥੇ ਇੱਕ ਮਹਾਂਪੁਰਸ਼ ਬ੍ਰਹਮ ਗਿਆਨੀ ਬੈਠਾ ਹੋਇਆ ਹੈ ਕਿ ਜਿਹੜਾ ਉਸ ਦੀ ਸ਼ਰਨ ਦੇ ਵਿੱਚ ਹੁੰਦਾ, ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਦੇ ਨਾਲ ਜੋੜ ਦਿੰਦਾ ਤੇ ਸੰਗਤਾਂ ਨੂੰ ਤਾਰ ਦਿੰਦਾ। ਇੱਕ ਵਾਰਾਂ ਸਾਨੂੰ ਜਿਹੜਾ ਉਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਸਰਦਾਰ ਸਰਵਣ ਸਿੰਘ ਕਹਿਣ ਲੱਗਾ ਕਿ ਸਰਦਾਰਨੀਏ, ਮੈਂ ਕਿਸੇ ਵੀ ਬਾਬੇ ਨੂੰ ਨਹੀਂ ਮੰਨਦਾ ਗਾ। ਗੁਰੂ ਗ੍ਰੰਥ ਸਾਹਿਬ ਤੋਂ ਸਿਵਾਏ ਮੈਂ ਹੋਰ ਕਿਸੇ ਦੇ ਅੱਗੇ ਮੱਥਾ ਨਹੀਂ ਟੇਕਾਂਗਾ। ਪਰ ਪਤਨੀ ਦਾ ਹੁਕਮ ਹੋਇਆ ਸੀ, ਪਰ ਜਾਣਾ ਪੈਣਾ ਸੀ। ਉਹ ਕਹਿਣ ਲੱਗਾ ਕਿ ਗੱਡੀ ਜਿਹੜੀ ਮੈਂ ਉਧਰ ਨੂੰ ਮੋੜ ਲਈ ਜਿੱਧਰ ਨੂੰ ਨਵਾਂ ਗੁਰਦੁਆਰਾ ਬਣਿਆ ਸੀ। ਕਹਿੰਦਾ ਕਿ ਜਦੋਂ ਮੈਂ ਗੱਡੀ ਉਧਰ ਨੂੰ ਮੋੜ ਲਈ, ਰਸਤੇ ਦੇ ਵਿੱਚ ਮੇਰੇ ਮਨ ਦੇ ਵਿੱਚ ਇੱਕ ਫੁਰਨਾ ਆਇਆ। ਕਹਿੰਦਾ ਕਿ ਜਦੋਂ ਗੁਰਦੁਆਰੇ ਦਾ ਮੋੜ ਮੁੜਨ ਲੱਗੇ, ਉੱਥੇ ਸਰੋਂ ਜਿਹੜੀ ਬਹੁਤ ਖਿੜੀ ਹੋਈ ਸੀ ਤੇ ਮਨ ਦੇ ਵਿੱਚ ਫੁਰਨਾ ਆ ਗਿਆ ਕਿ ਜਿਹੜਾ ਮਹਾਂਪੁਰਸ਼ਾਂ ਦੇ ਅਸੀਂ ਦਰਸ਼ਨ ਕਰਨ ਵਾਸਤੇ ਚੱਲੇ ਹਾਂ, ਜੇ ਉਹ ਸੱਚਮੁੱਚ ਦਾ ਮਹਾਂਪੁਰਸ਼ ਹੈ, ਸੱਚਮੁੱਚ ਦਾ ਰੱਬ ਹੈ, ਕਿ ਜਦੋਂ ਅਸੀਂ ਉੱਥੇ ਜਾਈਏ ਸਾਨੂੰ ਜਾ ਕੇ ਸਰੋਂ ਦੇ ਸਾਗ ਦੇ ਨਾਲ ਪ੍ਰਸ਼ਾਦਾ ਛਕਾਵੇ। ਇਹ ਪਹਿਲਾ ਫੁਰਨਾ ਜਿਹੜਾ ਮਨ ਦੇ ਵਿੱਚ ਆ ਗਿਆ ਸੀ। ਤੇ ਕਹਿੰਦਾ ਕਿ ਅਸੀਂ ਥੋੜਾ ਜਿਹਾ ਅੱਗੇ ਹੋਰ ਗਏ। ਅੱਗੇ ਜਦੋਂ ਅਸੀਂ ਛੱਲੀਆਂ ਦਾ ਖੇਤ ਵੇਖਿਆ, ਬਹੁਤ ਸੰਘਣੀਆਂ ਛੱਲੀਆਂ ਦਾ ਖੇਤ ਵੇਖਿਆ, ਤੇ ਇੱਕ ਮਨ ਦੇ ਵਿੱਚ ਫੁਰਨਾ ਹੋਰ ਆ ਗਿਆ ਕਿ ਜਦੋਂ ਅਸੀਂ ਵਾਪਸ ਆਈਏ 25-26 ਛੱਲੀਆਂ ਜਿਹੜੀਆਂ ਸਾਡੇ ਬੱਚਿਆਂ ਦੇ ਵਾਸਤੇ, ਸਾਡੇ ਵਾਸਤੇ ਚੱਬਣ ਵਾਸਤੇ ਉਹ ਮਹਾਂਪੁਰਸ਼ ਸਾਨੂੰ ਦੇਣ, ਫਿਰ ਮੈਂ ਮੰਨਾਂਗਾ ਕਿ ਉਹ ਸੱਚਮੁੱਚ ਦੇ ਮਹਾਂਪੁਰਸ਼ ਨੇ, ਬ੍ਰਹਮ ਗਿਆਨੀ ਨੇ। ਕਹਿਣ ਲੱਗਾ ਅਸੀਂ ਗੁਰੂ ਘਰ ਦੇ ਵਿੱਚ ਪਹੁੰਚ ਗਏ, ਗੱਡੀ ਜਿਹੜੀ ਪਾਰਕਿੰਗ ਦੇ ਵਿੱਚ ਲਾ ਦਿੱਤੀ।
ਦਰਬਾਰ ਦੇ ਵਿੱਚ ਅੰਦਰ ਜਾਣ ਲੱਗੇ ਤੇ ਸੰਤ ਬਾਬਾ ਹਰਨਾਮ ਸਿੰਘ ਜੀ ਰਾਮ ਖੇੜੇ ਵਾਲੇ ਬਾਹਰ ਬਰਾਂਡੇ ਦੇ ਵਿੱਚ ਬੈਠੇ ਹੋਏ ਸਨ। ਬੱਚਿਆਂ ਦੇ ਨਾਲ ਸੁਖਮਨੀ ਸਾਹਿਬ ਦਾ ਜਾਪ ਕਰ ਰਹੇ ਸਨ, ਦਰੀ ਉੱਤੇ ਬੈਠੇ ਹੋਏ ਸਨ। ਤੇ ਕਹਿੰਦੇ ਕਿ ਅਸੀਂ ਮਹਾਂਪੁਰਸ਼ਾਂ ਨੂੰ ਫਤਿਹ ਬੁਲਾਉਣ ਵਾਸਤੇ ਗਏ ਤੇ ਉਹਨਾਂ ਨੇ ਪਹਿਲਾਂ ਸਾਨੂੰ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਾਓ, ਮੱਥਾ ਟੇਕ ਕੇ ਆਓ, ਦਰਸ਼ਨ ਮੇਲੇ ਕਰਕੇ ਆਓ। ਕਹਿਣ ਲੱਗਾ ਕਿ ਅਸੀਂ ਅੰਦਰ ਦਰਸ਼ਨ ਮੇਲੇ ਕਰਕੇ ਆਏ ਤੇ ਮਹਾਂਪੁਰਸ਼ਾਂ ਦੇ ਪੈਰੀ ਹੱਥ ਲਾਉਣ ਲੱਗੇ। ਤੇ ਜਦੋਂ ਪੈਰੀ ਹੱਥ ਲਾਉਣ ਲੱਗੇ ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਜਦੋਂ ਵੀ ਸਿੱਖ ਨੂੰ ਸਿੱਖ ਮਿਲੇ ਗੁਰ ਫਤਿਹ ਦਾ ਜਾਪ ਬੁਲਾਉਣਾ ਤੇ ਉੱਚੀ ਆਵਾਜ਼ ਵਿੱਚ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਚਾਰ ਵਾਰਾਂ ਗੁਰ ਮੰਤਰ ਦਾ ਜਾਪ ਹੁੰਦਾ। ਕਹਿੰਦਾ ਕਿ ਅਸੀਂ ਫਤਿਹ ਬੁਲਾਈ ਤੇ ਬੱਚਿਆਂ ਦੇ ਨਾਲ ਹੀ ਮਹਾਂਪੁਰਸ਼ਾਂ ਦੇ ਨਾਲ ਦਰੀ ਦੇ ਉੱਤੇ ਬੈਠ ਗਏ। ਜਦੋਂ ਦਰੀ ਉੱਤੇ ਬੈਠ ਕੇ ਸੁਖਮਨੀ ਸਾਹਿਬ ਜੀ ਦਾ ਜਾਪ ਹੋ ਗਿਆ, ਫਿਰ ਉਹਨਾਂ ਦੇ ਵਿੱਚੋਂ ਇੱਕ ਸਿੱਖ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਚਮਤਕਾਰੀ ਦੇ ਵਿੱਚੋਂ ਇੱਕ ਸਾਖੀ ਸੁਣਾਈ। ਜਦੋਂ ਸਾਖੀ ਸੁਣਾਈ ਤੇ ਸਾਖੀ ਸੁਣ ਕੇ ਅਸੀਂ ਇਜਾਜ਼ਤ ਮੰਗ ਲਈ ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਪਹਿਲਾਂ ਪ੍ਰਸ਼ਾਦਾ ਪਾਣੀ ਛਕ ਲਓ, ਫਿਰ ਜਾਇਆ ਜੇ। ਤੇ ਆਵਾਜ਼ ਮਾਰੀ ਸਰਦਾਰ ਚਰਨ ਸਿੰਘ ਨੂੰ, ਜਿਹੜਾ ਉਸ ਸਮੇਂ ਲਾਂਗਰੀ ਸੀ। ਆਵਾਜ਼ ਮਾਰੀ ਕਿ ਚਰਨ ਸਿੰਘ ਨੂੰ ਆਵਾਜ਼ ਜਦੋਂ ਮਾਰੀ ਕਿ ਜਿਹੜੀ ਬੀਬੀ ਰਾਤ ਜਿਹੜਾ ਸਾਗ ਲੈ ਕੇ ਆਈ ਆ ਉਸ ਨੂੰ ਗਰਮ ਕਰ ਲਓ, ਤੜਕਾ ਲਾ ਲਓ ਤੇ ਇਹਨਾਂ ਨੂੰ ਪ੍ਰਸ਼ਾਦਾ ਛਕਾਓ। ਕਹਿੰਦਾ ਕਿ ਜਦੋਂ ਅਸੀਂ ਸਰੋਂ ਦੇ ਸਾਗ ਦੇ ਨਾਲ ਪ੍ਰਸ਼ਾਦਾ ਛਕਿਆ ਤੇ ਜਿਹੜਾ ਪਹਿਲਾ ਫੁਰਨਾ ਆਇਆ ਸੀ, ਪਹਿਲਾ ਹੰਕਾਰ ਆਇਆ ਸੀ, ਉਹ ਟੁੱਟ ਗਿਆ। ਕਹਿੰਦਾ ਕਿ ਜਦੋਂ ਹੰਕਾਰ ਟੁੱਟ ਗਿਆ ਤੇ ਫਿਰ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਮੱਥਾ ਟੇਕਿਆ, ਇਜਾਜ਼ਤ ਮੰਗ ਲਈ। ਇੰਨੇ ਚਿਰ ਨੂੰ ਇੱਕ ਹੋਰ ਨੌਜਵਾਨ ਆਇਆ, ਝੋਲੇ ਦੇ ਵਿੱਚ ਛੱਲੀਆਂ ਸੀ, ਮੱਥਾ ਟੇਕਿਆ ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਆ ਜਿਹੜੀਆਂ ਛੱਲੀਆਂ ਨੇ ਇਹ ਸਰਦਾਰ ਜੀ ਦੀ ਗੱਡੀ ਦੇ ਵਿੱਚ ਰਖਾ ਦੇਵੋ। ਕਹਿੰਦਾ ਕਿ ਜਦੋਂ ਛੱਲੀਆਂ ਵੀ ਰੱਖਦੀਆਂ ਦੂਸਰਾ ਫੁਰਨਾ ਵੀ ਟੁੱਟ ਗਿਆ। ਤੇ ਕਹਿੰਦਾ ਕਿ ਅਸੀਂ ਗੱਡੀ ਦੇ ਵਿੱਚ ਬੈਠਣ ਲੱਗੇ ਤੇ ਮਹਾਂਪੁਰਸ਼ਾਂ ਨੇ ਜਿਹੜਾ ਮੇਰੇ ਮੋਢੇ ਦੇ ਉੱਤੇ ਹੱਥ ਰੱਖਿਆ ਤੇ ਕਹਿ ਦਿੱਤਾ ਕਿ ਜਦੋਂ ਸਤ ਸੰਗਤ ਵਿੱਚ ਆਈਦਾ ਨਾ, ਉਹਦਾ ਮਨ ਦੇ ਵਿੱਚ ਫੁਰਨੇ ਲੈ ਕੇ ਨਹੀਂ ਆਈਦੇ ਕਿ ਫਲਾਨਾ ਬੰਦਾ ਕੀ ਕਰਦਾ ਤੇ ਢੀਂਗਣਾ ਬੰਦਾ ਕੀ ਕਰਦਾ। ਆਮ ਅਸੀਂ ਦੇਖੀਦਾ ਜਦੋਂ ਅਸੀਂ ਸਤ ਸੰਗਤ ਵਿੱਚ ਆਉਂਦੇ ਹਾਂ, ਅਸੀਂ ਫੁਰਨੇ ਲੈ ਕੇ ਆਉਂਦੇ ਹਾਂ ਕਿ ਫਲਾਨਾ ਬਾਬਾ ਕੀ ਕਰਦਾ ਤੇ ਢੀਂਗਣਾ ਬਾਬਾ ਕੀ ਕਰਦਾ ਤੇ ਗੁਰੂ ਘਰ ਦੇ ਵਿੱਚ ਕੀ ਹੋ ਰਿਹਾ। ਅੱਜ ਕੱਲ੍ਹ ਅਸੀਂ ਨੁੱਕਾ ਟੋਕੀ ਕਰਨ ਵਾਸਤੇ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਮਾਫ ਕਰਨਾ ਲਾਈਵ ਚੱਲ ਰਿਹਾ, ਸਾਡੇ ਇਹ ਹਾਲਾਤ ਬਣ ਗਏ ਨੇ।
ਅਸੀਂ ਨੁੱਕਾ ਟੋਕੀ ਗੁਰੂ ਘਰ ਦੇ ਵਿੱਚ ਕਰਨ ਵਾਸਤੇ ਜਾਂਦੇ ਹਾਂ, ਹੋਰ ਸਾਡੇ ਪੱਲੇ ਕੱਖ ਨਹੀਂ ਹੈਗਾ। ਜਿੱਡੇ ਮਰਜ਼ੀ ਅਸੀਂ ਵੱਡੇ ਚੋਲੇ ਪਾ ਲਈਏ, ਜਿੱਡੇ ਮਰਜ਼ੀ ਵੱਡੇ ਸ੍ਰੀ ਸਾਹਿਬ ਪਾ ਲਈਏ, ਪੱਲੇ ਸਾਡੇ ਗੰਢ ਨਹੀਂ ਹੈਗੀ। ਤੇ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਸਾਧੂ ਕੋ ਮਿਲਣਾ ਜਾਈਐ ਸਾਥ ਨਾ ਲੀਜੈ ਕੋਈ। ਕਿ ਜਦੋਂ ਸਾਧੂ ਨੂੰ ਮਿਲਣ ਵਾਸਤੇ ਜਾਣਾ, ਸਤ ਸੰਗਤ ਵਿੱਚ ਆਉਣਾ, ਅਕਾਲ ਪੁਰਖ ਪਰਮਾਤਮਾ ਦੀ ਸੰਗਤ ਕਰਨੀ ਆ, ਵਿਚਾਰ ਕਰਨੀ ਆ, ਉਦੋਂ ਮਨ ਦੇ ਵਿੱਚ ਫੁਰਨੇ ਲੈ ਕੇ ਨਹੀਂ ਆਉਣੇ ਚਾਹੀਦੇ, ਮਨ ਦੇ ਵਿੱਚ ਹੰਕਾਰ ਨਹੀਂ ਲੈ ਕੇ ਆਉਣਾ ਚਾਹੀਦਾ। ਕਿਉਂਕਿ ਜਦੋਂ ਮਨੁੱਖ ਸਤ ਸੰਗਤ ਵਿੱਚ ਆਉਂਦਾ ਹੈ, ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ ਹੈ, ਤੇ ਮੇਰਾ ਸਾਹਿਬ ਕਹਿੰਦਾ ਕਿ ਉਸ ਮਨੁੱਖ ਦੀਆਂ ਪੰਜ ਵਿਕਾਰ ਜਿਹੜੇ ਆ ਨਾਸ਼ ਹੋ ਜਾਂਦੇ ਨੇ। ਸਾਹਿਬ ਜੀ ਬਖਸ਼ ਕਰਦੇ ਨੇ, ਸਤ ਸੰਗਤ ਮਿਲ ਹਰ ਧਿਆਈਐ, ਹਉਮੈ ਰੋਗ ਗਿਆ ਸੁਖ ਪਾਇਆ ਸਹਿਜ ਸਮਾਧ ਲਗਾਈਐ। ਕਿ ਜਦੋਂ ਮਨੁੱਖ ਸਹਿਜ ਅਵਸਥਾ ਦੇ ਵਿੱਚ ਆ ਕੇ ਉਹ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਪੜ੍ਹਦਾ ਹੈ, ਬਾਣੀ ਨੂੰ ਵਿਚਾਰਦਾ ਹੈ, ਤੇ ਜਦੋਂ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦਾ ਤੇ ਮੇਰਾ ਸਾਹਿਬ ਕਹਿੰਦਾ ਕਿ ਜਿਹੜੇ ਪੰਜ ਵਿਕਾਰ ਹੁੰਦੇ ਨੇ ਉਹ ਸਾਰੇ ਨਾਸ਼ ਜਾਂਦੇ ਨੇ, ਤੇ ਉਸ ਮਨੁੱਖ ਦੀ ਸੁਰਤੀ ਜਿਹੜੀ ਆ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਂਦੀ ਹੈ। ਪਰ ਸਾਨੂੰ ਆਪਣਾ ਜੀਵਨ ਜਿਹੜਾ ਸੁਧਾਰ ਕਰਨਾ ਪਵੇਗਾ, ਆਪਣੇ ਜੀਵਨ ਨੂੰ ਸੁਧਾਰਨਾ ਪਵੇਗਾ, ਫਿਰ ਅਸੀਂ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਦੀ ਐਸੀ ਕਿਰਪਾ ਹੋਵੇਗੀ
ਬਲਵੰਤ ਸਿੰਘ ਦੀ ਬਾਪ ਚੜ੍ਹਾਈ ਕਰ ਗਿਆ।
ਤੇ ਫਿਰ ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਣਗੇ। ਸੋ ਦਾਸ ਖਿਮਾ ਦਾ ਜਾਚਕ ਹੈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ, ਦੁੱਖ ਲੱਗਾ ਹੋਵੇ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ, ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਲਾਈ ਹੋਈ ਆ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।